ਆਪਾਂ ਆ ਗਏ ਹਾਂ ਜੀ ਫੇਰ ਨਵਾਂ ਇੱਕ ਬਲੌਗ ਲੈ ਕੇ ਨਾਸ਼ਤੇ ਦੇ ਨਾਲ। ਸਵੇਰੇ ਸਵੇਰੇ ਆਵਾਜ਼ ਨਹੀਂ ਨਿਕਲਦੀ ਤੇਰੀ।
ਪਰਮਾਤਮਾ, ਮੈਂ ਕਿਹਾ, ਮੰਮੀ ਅਦਰਕ, ਮੰਮੀ ਕਹਿੰਦੇ ਅਦਰਕ ਤਾਂ ਹੈਗਾ ਆ। ਮੈਂ ਹਲ ਕਹਿਣ ਲੱਗੀ ਸੀ ਅਦਰਕ ਹੈਗਾ ਆ। ਲਾਈਟ ਬੰਦ ਕੀਤੀ ਸੀ, ਮੱਖੀਆਂ ਪਤਾ ਨਹੀਂ ਸਾਡੇ ਘਰ ਕਿੱਥੋਂ ਆ ਗਈਆਂ ਆ।
ਆ ਗਈ ਕਿਚਨ ਚ।
ਹੋਰ ਕੀ ਆ।
ਤੇ ਇੱਧਰ ਗਾਲਾਂ ਤੇ ਗਾਲਾਂ ਪੈ ਰਹੀਆਂ ਮੈਨੂੰ।
ਮੈਂ ਤੇ ਨਹੀਂ ਕਦੀ ਯਕੀਨ ਕੀਤਾ ਮਾਮਾ ਨੇ।
क्या मैं इतना बुरा हूँ मैं ਮਾਂ ਕਹਿੰਦੀ ਆ ਤਾਂ ਪਕਾ।
ਅਸੀਂ ਦੇਖ ਲਿਆ। ਦੇਖੋ ਜੀ, ਇੱਧਰ ਨੂੰ ਮੂੰਹ ਕਰੋ ਜੀ, ਦਿਖਾਓ ਗਲੋ ਜਰਾ ਕਾ। ਹਾਂਜੀ ਭੈਣ ਜੀ, ਤੁਹਾਡੇ ਕਿੰਨੇ ਪੈਸੇ?
Free, free, free.
ਇਹ ਕੁੜੀ ਸਾਡੀ ਆਪਣੀ ਆ ਜੀ, ਇਸ ਕਰਕੇ ਸਾਡੇ ਕੋਲ ਨਹੀਂ ਇਹਨੇ ਪੈਸੇ ਲੈਣੇ, ਰੋਟੀ ਖਾਣੀ ਇਹਨੇ ਸਾਡੇ ਕੋਲ। ਤੂੰ ਵਾਧੂ ਵਿੱਚ ਆ ਗਈ ਤੇ ਉਹ ਆਪਣੀਆਂ ਪਕਾਉਣ ਲੱਗ ਪਈ। ਕਰ ਦਿਆ ਕਰ, ਕਰ ਦਿਆ ਕਰ।
ਮੈਂ ਤੱਕ ਉਸ ਤੋਂ ਬਾਅਦ ਤੇਰੀ ਵਾਰੀ ਆ।
ਤੋਂ ਅੰਦਾਜ਼ਾ ਲਾ ਸਕਦੇ ਆ ਵੀ ਆਹ ਦੇਖੋ ਕਿੰਨੀ ਜ਼ਿਆਦਾ ਹਨੇਰੀ ਆ। ਆਹ ਦੇਖੋ ਹਨੇਰੀ ਕਿੰਨੀ ਹੈ ਜੀ। ਕਰਦੇ ਆ ਜੀ ਇੱਥੇ ਬਲੌਗ the and ਆਪਾਂ। ਚਲੋ, ਬਾਏ ਨਹੀਂ ਕਰਨਾ ਜੀ। ਲਓ ਜੀ, ਟਾਈਮ ਹੋ ਗਿਆ ਜੀ 9:45 ਤੇ ਆਪਾਂ ਆ ਗਏ ਹਾਂ ਜੀ ਫੇਰ ਨਵਾਂ ਇੱਕ ਬਲੌਗ ਲੈ ਕੇ ਨਾਸ਼ਤੇ ਦੇ ਨਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ HP nandra vlogs। ਉਮੀਦ ਕਰਦੇ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ।
ਸਵੇਰੇ ਸਵੇਰੇ ਆਵਾਜ਼ ਨਹੀਂ ਨਿਕਲਦੀ ਤੇਰੀ।
ਪਰਮਾਤਮਾ ਸਭ ਨੂੰ ਠੀਕ ਠਾਕ ਰੱਖੇ। ਚਲੋ ਜੀ, ਤੰਦਰੁਸਤੀ ਰੱਖੇ ਮਹਾਰਾਜ। ਚਲੋ ਜੀ, ਕਰਦੇ ਹਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਫੇਰ ਕਰ ਦੋ।
ਨਾਸ਼ਤੇ ਤੋਂ ਹੀ। ਕੱਲ ਵਾਲਾ ਬਲੌਗ ਮੈਂ ਦੇਖਿਆ, ਬੜਾ ਵਧੀਆ ਆ। ਹਾਂ, ਪਾ ਲਿਆ, ਚਾਹ ਪਾ ਲਿਆ। ਲਓ ਜੀ, ਇੱਧਰ ਸਮਾਨ ਵੀ ਆ ਗਿਆ ਸਾਰਾ। ਤੇ ਹਾਂਜੀ, ਚਲੋ चाय लेके आओ और खाना लेके आओ, टीवी मैं लगाता हूँ। लाइट हमने इसलिए बंद नहीं की क्योंकि मैं ब्लॉग बना रहा था।
ਨਹੀਂ, ਮੈਂ ਇਦਾਂ ਨਹੀਂ ਕਿਹਾ, ਮੈਂ ਦਰਵਾਜ਼ੇ ਵੱਲ, ਮੈਂ ਮਾਸੜ ਜੀ ਨੇ ਲਾਈਟ ਨਹੀਂ ਬੰਦ।
ਓਕੇ, ਮਾਸੀ ਵੱਲ ਕਰਕੇ ਗਿਆ ਨਾ।
ਮਾਸੀ ਵੱਲ ਕਰਕੇ ਨਹੀਂ ਗਿਆ।
ਚਲੋ।
ਤੁਹਾਡੇ ਵੱਲ ਕਰਕੇ।
ਕੀ ਬਣਾਇਆ ਜੀ? ਕੜ੍ਹੀ ਦੇ ਨਾਲ। ਓਕੇ, it's ਦਹੀਂ ਚਾय।
ਲੈ ਕੇ ਚੱਲੋ, ਆਈ ਮੈਂ ਕੜ੍ਹੀ।
चाय मैं लेके चलता हूँ। चाय आ गई है। ਚਲੋ ਠੀਕ ਹੈ ਜੀ, ਮਿਲਦੇ ਹਾਂ ਜੀ ਨਾਸ਼ਤਾ ਕਰਕੇ। ਟਾਈਮ ਹੋ ਗਿਆ 10:30, ਰੋਟੀ ਪਾਣੀ ਖਾ ਕੇ ਹੋ ਗਏ ਵਿਹਲੇ। ਤੇ ਹਾਂਜੀ, ਕਿੱਧਰ ਜਾਣਾ ਜੀ ਹੁਣ?
ਸਬਜ਼ੀ ਲੈ ਆਈਏ ਜਾ ਕੇ।
ਕਾਹਦੀ? ਹੈ ਕੋਈ ਆਈਡੀਆ ਊਡੀਆ ਕਿ ਦੇਖਣਾ ਜਾ ਕੇ?
ਬਣਾ ਰਹੇ ਆ।
ਆਲੂ ਮਟਰ? ਚਲੋ ਆ ਜੀ।
ਆਲੂ ਮਟਰ ਬਣਾ ਲਈਏ।
ਚਲੋ ਆ ਜਾਓ ਫਿਰ, ਆਲੂ ਮਟਰ ਲੈ ਕੇ ਚੱਲ।
ਸਬਜ਼ੀ ਖਾਣ ਨੂੰ ਜੀ ਨਹੀਂ ਕਰਦਾ ਹੈਗਾ, ਮੈਂ ਕਿਹਾ ਆਲੂ ਮਟਰ ਬਣਾ ਲੈਂਦੇ ਆ ਅੱਜ।
ਚਲੋ ਆਲੂ ਮਟਰ।
ਦੇਖਦੇ ਆ ਮਟਰ ਕਿੱਦਾਂ ਦੇ ਆ, ਸੋਹਣੇ ਹੋਏ ਤਾਂ ਮਟਰ ਲਿਆਵਾਂਗੇ, ਨਹੀਂ ਤਾਂ ਹੋਰ ਕੁਛ ਤਾਂ ਲਿਆਵਾਂਗੇ।
ਚਲੋ ਫਿਰ ਚੱਲੀਏ, ਆ ਜਾਓ।
ਨਾਲ ਪਿਆਜ਼ ਥੋੜੇ ਜਿਹਾ, ਪਿਆਜ਼ ਵੀ ਆਈ, ਬਾਕੀ ਅਦਰਕ, ਟਮਾਟਰ ਲਿਆਉਣ ਵਾਲੇ ਆ। ਅਦਰਕ ਤਾਂ ਮੈਂ ਕਿਹਾ ਹੈਗਾ ਆ, ਪਾਈਆ ਪਹਿਲਾਂ ਪਿਆ ਸੀ, ਪਾਈਆ ਹੋਰ ਲਿਆ, ਅੱਧਾ ਕਿਲੋ ਅਦਰਕ ਹੋ ਗਿਆ। ਮੈਂ ਲੱਦੀ ਆ ਗਿਆ ਸੀ, ਮੈਂ ਕਿਹਾ ਮੰਮੀ ਅਦਰਕ, ਮੰਮੀ ਕਹਿੰਦਾ ਅਦਰਕ ਤਾਂ ਹੈਗਾ ਆ। ਮੈਂ ਹਲ ਕਹਿਣ ਲੱਗੀ ਸੀ ਅਦਰਕ ਹੈਗਾ ਆ, ਮੰਮੀ ਕਹਿੰਦੇ ਹੈਗਾ ਆ। ਮੈਂ ਕਿਹਾ ਟਮਾਟਰ ਲਿਆਉਣ ਵਾਲੇ।
ਚਲੋ ਚਲੀਏ ਫਿਰ। ਚਲੋ ਮਿਲਦੇ ਆ ਜੀ ਆ ਕੇ, ਬਣੇ ਰਹੀਓ ਸਾਡੇ ਬਲੌਗ ਦੇ ਨਾਲ। ਕਰਦੇ ਆ ਜੀ ਕੰਟੀਨਿਊ ਬਲੌਗ।
ਉੱਥੇ ਬਣਾਵਾਂਗੇ ਆਪਾਂ ਬਲੌਗ।
ਉਹ ਫੋਨ ਲੈ ਕੇ ਜਾਣਾ ਪੈਣਾ ਮੇਰੇ ਨਾਲ। ਚਲੋ ਚਲੋ, ਲੈ ਚੱਲਦੇ ਫਿਰ।
ਲਓ ਜੀ, ਇੱਧਰ ਟਾਈਮ ਹੋ ਗਿਆ ਆ 11 ਵੱਜ ਕੇ 5 ਮਿੰਟ, ਠੀਕ ਆ ਜੀ। ਤੇ ਇੱਧਰ ਲੱਗੇ ਹੋਏ ਆ ਪਿਆਜ਼ ਕਰਨ, ਗ੍ਰਾਈਂਡ ਕਰਨੇ ਆ, ਅੱਜ ਬਣਾਣੇ ਆਲੂ ਮਟਰ। ਇੱਧਰ ਟਮਾਟਰ, ਹਰੀਆਂ ਮਿਰਚਾਂ, ਧਨੀਆ ਤੇ ਆਹ ਲਸਣ ਲੈ ਕੇ ਆਈ ਆ ਤੇ ਨਾਲੇ ਲੈ ਕੇ ਆਈ ਆ 5 ਕਿਲੋ ਪਿਆਜ਼। ਲਾਈਟ ਬੰਦ ਕੀਤੀ ਸੀ, ਮੱਖੀਆਂ ਪਤਾ ਨਹੀਂ ਸਾਡੇ ਘਰ ਕਿੱਥੋਂ ਆ ਗਈਆਂ ਆ। ਲਾਈਟ ਜਗਾਈ ਆ ਤੇ ਇੱਧਰ ਹੈ ਟੀਵੀ ਬੰਦ ਕਰਾਂ। ਤੇ ਮੰਮੀ ਇੱਧਰ ਕਰਦੇ ਪਏ ਆ, ਕਹਿੰਦੇ ਮਟਰ ਮੰਮੀ ਛਿਲਦੇ ਪਏ ਆ। ਤੇ ਅੱਜ ਬਣਾਵਾਂਗੇ ਆਲੂ ਮਟਰਾਂ ਦੀ ਸਬਜ਼ੀ। ਤੇ ਚਲੋ ਜੀ, ਕਰੋ ਫਿਰ ਤਿਆਰੀ, ਫਿਰ ਲਾਉਂਦੇ ਆ ਤੜਕਾ ਸ਼ੜਕਾ। ਫਿਰ ਤੁਹਾਨੂੰ ਬਣੇ ਰਹੋ ਸਾਡੇ ਬਲੌਗ ਦੇ ਨਾਲ। ਚਲੋ ਜੀ, ਮਿਲਦੇ ਆ ਫਿਰ, ਕੰਟੀਨਿਊ ਰੱਖਿਓ।
11:45 ਹੋ ਗਏ, 11:30 ਹੀ ਹੋਏ ਹੋਣੇ ਆ। ਹਾਂਜੀ, ਆ ਗਈ ਕਿਚਨ ਚ?
ਹੋਰ ਕੀ, ਆ ਗਈ ਕਿਚਨ ਚ।
ਲਾ ਕੇ ਲੱਗਦਾ ਪਿਆ ਤੜਕਾ।
ਹੋਰ।
ਤੇ ਰੱਖ
ਭੁੱਜਦਾ ਪਿਆ ਆ ਤੇ ਇੱਧਰ ਮੈਂ ਕਿਹਾ ਅਦਰਕ, ਹਰੀਆਂ ਮਿਰਚਾਂ ਤੇ ਟਮਾਟਰ ਗ੍ਰਾਈਂਡ ਕਰ ਲਈਏ।
ਹਾਂ। ਠੀਕ ਆ, ਚਲੋ।
ਹੋਰ।
ਹਨਾ, ਫਿਰ ਦਿਖਾਉਂਦੇ ਆ।
ਤੜਕਾ ਸ਼ੜਕਾ।
ਹੋਰ ਫਿਰ ਮਿਲਦੇ ਆ ਜੀ। ਲੱਗ ਗਿਆ ਤੜਕਾ?
ਹੋਰ, ਤੜਕਾ ਤਾਂ ਹੋ ਗਿਆ।
ਠੀਕ ਆ।
ਤੇ ਜੀ ਆਲੂ ਤੇ ਮਟਰ।
ਠੀਕ ਆ।
ਸਾਡਾ ਤਾਂ ਸ਼ਾਮ ਦਾ ਹੀ ਪ੍ਰਬੰਧ ਹੋ ਗਿਆ।
ਹੋਰ ਕੀ।
ਠੀਕ ਹੈ ਨਾ?
ਹੋਰ ਹੋਰ।
ਹੁਣ ਆਪਣਾ ਕੰਮ ਕਰਾਂਗੇ ਜਿਹੜਾ ਕਰਨਾ ਹੈ।
ਹਾਂ।
ਜਾਇਓ ਤੁਸੀਂ ਜਿੱਥੇ ਜਾਣਾ ਹੈ।
ਆਹੋ, ਜਾਂਦੇ ਆ।
ਅੱਛਾ।
ਕਰ ਲਓ। ਤੁਸੀਂ ਮਸ਼ੀਨ ਲਾਉਣੀ ਹੁਣ?
ਮੈਂ ਡਾਹੁਣੀ ਤਾਂ ਹੈਗੀ ਆ ਮਸ਼ੀਨ।
ਠੀਕ ਆ, 2 ਮਿੰਟ ਸਾਹ ਲੈ ਲਿਓ।
ਬਸ ਅੰਦਰ ਜਾ ਕੇ ਸਾਹ ਹੀ ਲੈਣਾ।
ਪਾਣੀ ਬਹੁਤ ਪੀ ਹੁੰਦਾ ਯਾਰ।
ਪਾਣੀ ਤਾਂ ਪੀ ਹੁੰਦਾ, ਮੈਂ ਪੀਤੇ।
ਹਨਾ, ਮੈਨੂੰ ਲੱਗਦਾ ਤਿੰਨ ਚਾਰ ਗਲਾਸ ਪੀ ਲਏ ਆ।
ਆਹੋ।
ਜਲਦੀ ਉੱਪਰੋਂ ਹੀ। ਬਸ ਹੁਣ ਹੁਣ ਪਿਆਸ ਲੱਗਦੀ, ਇਸ ਤੋਂ ਬਾਅਦ ਹਟ ਜਾਂਦੀ ਫਿਰ।
ਪੂਰਾ ਦਿਨ ਨਹੀਂ ਲੱਗਦੀ ਫਿਰ।
ਹਾਂ, ਹੁਣ ਹੁਣ ਲੱਗਣੀ ਆ 12-1 ਵਜੇ ਤੱਕ।
ਐਸੇ ਲੱਗਦੀ ਆ।
ਹੋਰ ਕੀ।
ਗਰਮੀ ਦੇ ਕਿੰਨੀ ਕਿਚਨ ਚ ਲੱਗਦੀ ਆ।
ਬਹੁਤ ਗਰਮੀ ਆ, ਇੱਧਰ ਆ ਚੈੱਕ ਕਰੋ।
ਬਹੁਤ ਬੁਰਾ ਹਾਲ ਆ, ਮੇਰੇ ਦਿਲ ਕਾਹਲਾ ਕਾਹਲਾ ਪੈਣ ਲੱਗ ਪੈਂਦਾ ਹੈ।
ਹੋਰ ਕੀ, ਇੱਕ ਮਸਾਲਾ ਨਹੀਂ ਭੁੱਜਦਾ ਛੇਤੀ।
ਨਾ, ਛੇਤੀ ਨਹੀਂ ਭੁੱਜਦਾ। ਮੈਂ ਜੀ ਗਰਮ ਪਾਣੀ ਪਾਉਂਦੀ ਹਾਂ।
ਠੀਕ ਆ, ਚਲੋ ਆ ਜਾਓ ਫਿਰ ਕਰਕੇ ਬਾਹਰ ਨਾ ਕਿਚਨ ਚੋਂ। ਬਸ।
ਹੋਰ ਕੀ, ਗਰਮ ਪਾਣੀ ਪਾਤਾ, ਹੁਣ ਰਿੱਝੀ ਜਾਵੇ ਬਸ।
ਚਲੋ ਠੀਕ ਆ। ਟਾਈਮ 1 ਵੱਜ ਗਿਆ ਹੈ ਤੇ ਇੱਧਰ ਗਾਲਾਂ ਤੇ ਗਾਲਾਂ ਪੈ ਰਹੀਆਂ ਮੈਨੂੰ। ਹਾਂਜੀ।
ਹਲੇ ਪਈਆਂ ਨਹੀਂ।
बहुत खूबसूरत लग रहे हो आज।
ਗੈਸ ਬੰਦ ਕਰ ਜਾ ਕੇ।
ਕਰਤਾ। ਕਰਤਾ, ਕਰਤਾ। ਯਾਰ, ਸਾਡੀ ਮੰਮੀ ਨੂੰ ਸਾਡੇ ਤੇ ਭਰੋਸਾ ਨਹੀਂ ਹੈਗਾ, ਅਸੀਂ ਕੀ ਕਰੀਏ?
ਇੰਨੇ ਟਰਸਟ ਇਸ਼ੂ ਆ। ਮੈਨੂੰ ਕਹਿੰਦੇ ਜਸ, ਮੈਨੂੰ ਕਹਿੰਦੇ ਚੱਲ ਸਬਜ਼ੀ ਟੇਸਟ ਕਰ, ਸਬਜ਼ੀ 'ਚ ਲੂਣ ਦੱਸੀਂ ਕਿੱਦਾਂ ਦਾ। ਮੈਂ ਸਬਜ਼ੀ ਟੇਸਟ ਕੀਤੀ, ਮੈਂ ਕਿਹਾ ਲੂਣ ਘੱਟ ਆ। ਮੈਨੂੰ ਕਹਿੰਦੇ ਮੈਂ ਦੇਖਦੀ ਆ, ਪਰਾਂ ਹਟ। ਬਈ ਤੂੰ ਮੈਨੂੰ ਦਿੱਤੀ ਕਿਉਂ ਜੇ ਤੁਹਾਨੂੰ ਮੈਂ ਤਾਂ ਯਕੀਨ ਨਹੀਂ ਮੈਂ ਮੈਨੂੰ ਦਿੱਤੀ ਕਿਉਂ ਜੇ ਤੁਹਾਨੂੰ ਮੈਂ ਤਾਂ ਯਕੀਨ ਨਹੀਂ ਹੈਗਾ।
ਇਹ ਸਾਰੇ ਬੰਦੇ ਇਹੀ ਹਾਲ ਆ। ਸਾਰੀਆਂ ਮਾਵਾਂ ਨੂੰ ਟਰਸਟ ਇਸ਼ੂ ਆ, ਕੋਈ ਟੈਨਸ਼ਨ ਵਾਲੀ ਗੱਲ ਨਹੀਂ। ਨਿਆਣਿਆਂ ਤੇ ਵੀ ਕਦੀ ਯਕੀਨ ਕੀਤਾ ਮਾਮਾ ਨੇ?
ਮੈਂ ਤੈਨੂੰ ਪੱਲੂ ਦੀ ਗੱਲ ਦੱਸਦੀ ਆ। ਪੱਲੂ ਜਿੱਦਾਂ ਹੁਣ ਇੱਕ ਦਿਨ ਸਕਰਟ ਪਾ ਲਈ ਉਹਨੇ, ਦੂਜੇ ਦਿਨ ਪਤਾ ਹੀ ਮੈਂ ਕੀ ਕਰਦੀ ਹੁੰਦੀ, ਜਦੋਂ ਇਹਨੇ ਬੈੱਡ ਤੇ ਬਹਿਣਾ, ਮੈਂ ਨਾ ਥੱਲੇ ਕੱਪੜਾ ਵਿਛਾ ਦੇਣਾ ਵੀ ਤੂੰ ਹੁਣ ਬਹਿ ਜਾ ਬੈੱਡ ਤੇ, ਮੇਰੇ ਤੋਂ ਸਿਰ ਬਹਾ ਲਾ। ਚਲੋ ਸਕੂਲੇ ਤਾਂ ਸਾਫ਼ ਹੀ ਹੁੰਦੇ, ਡੈਸਕ ਡੁਕਸਾਂ ਤੇ ਬੈਠੇ ਹੁੰਦੇ ਆ। ਮੈਂ ਕਿਹਾ ਇੱਥੇ ਕੱਪੜਾ ਵਿਛਾ, ਮੈਂ ਕਿਹਾ ਬਹਿ ਜਾ। ਕਹਿੰਦੀ ਕਿਆ ਮੈਂ ਇਤਨਾ ਬੁਰਾ ਹੂੰ ਮੈਂ ਮਾਂ? ਕਹਿੰਦੀ ਆ ਤਾਂ ਭਿਖਾਰੀਆਂ ਵਾਲੀ ਫੀਲਿੰਗ ਹੁੰਦੀ ਹੈ। ਇਹ ਕਹਿੰਦੇ ਭਿਖਾਰੀਆਂ ਨੂੰ ਬੈੱਡਾਂ ਤੇ ਥੋੜੇ ਕੋਈ ਬਿਠਾਉਂਦਾ ਆ। ਤੇ ਕਹਿੰਦੀ ਮੰਮੀ ਮੈਨੂੰ ਪੈਸੇ ਦੇ ਦਿਓ। ਮੈਂ 20 ਰੁਪਏ ਦਿੱਤੇ। ਕਹਿੰਦੀ ਜ਼ਿਆਦਾ ਹੀ ਭਿਖਾਰੀਆਂ ਵਾਲੀ ਫੀਲਿੰਗ ਹੋ ਗਈ, ਭਿਖਾਰੀ ਲੱਗਦੇ ਆ। 20 ਰੁਪਏ ਬੰਦਾ 30 40 ਰੁਪਏ ਦਾ ਦੇਵੇ। ਕਹਿੰਦੀ ਮੰਮੀ ਅਤਿਆਚਾਰ ਆ, ਇਹ ਅਤਿਆਚਾਰ ਆ ਬੱਚਿਆਂ ਦੇ। ਕਹਿੰਦੀ
ਹੋਰ।
ਇੱਕ ਤੇ ਬੜਾ ਮਜ਼ੇਦਾਰ ਬੰਦ ਕਰ ਦਿੰਦਾ।
ਹਾਂਜੀ, ਲਓ ਜੀ, ਟਾਈਮ ਹੋ ਗਿਆ 2:45, 2:30, 2:30, 2:30। ਸਾਡੀ ਘੜੀ ਦਾ ਹੀ ਇਹ ਫਰਕ ਆ। ਤੂੰ ਮੂੰਹ ਲੁਕੋ ਲਿਆ, ਕੀ ਗੱਲ? ਇੱਧਰ ਹੋਇਆ ਜੀ ਫੇਸ਼ੀਅਲ, ਪੈਕ ਲਾਇਆ, ਪਲਕ ਨੂੰ ਲੈ ਕੇ ਆਪਾਂ ਆ ਗਏ ਆ।
ਪੈਗ ਲਾਇਆ। ਗਲੋ ਜ਼ਿਆਦਾ ਆ ਰਹੀ ਆ ਤਾਂ ਕਰਕੇ ਬਰਦਾਸ਼ਤ ਨਹੀਂ ਹੋਣੀ ਤੁਹਾਡੇ ਤੋਂ।
ਚਲੋ ਕੋਈ ਗੱਲ ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਚਲੋ ਠੀਕ ਹੈ ਜੀ, ਬਣੇ ਰਹੀਓ ਬਲੌਗ ਨਾਲ। ਅਸੀਂ ਦੇਖ ਲਿਆ, ਮਿਲਦੇ ਆ ਜੀ ਤੁਹਾਨੂੰ ਬਾਅਦ ਵਿੱਚ। ਲਓ ਜੀ, ਟਾਈਮ 2:45 ਹੋ ਗਏ ਤੇ ਇੱਧਰ ਵੀ ਫੇਸ਼ੀਅਲ ਫੂਸ਼ਲ ਕਰਾ ਕੇ ਹੋ ਗਏ ਆ ਫ੍ਰੀ।
ਕੀ ਪਾਵਾਂ ਫੇਰ ਹਨਾ? ਚਲੋ ਚਲੋ। ਹਾਂ, ਹੋਰ ਕੀ
ਪਹਿਲਾਂ ਉਹਨੂੰ ਪੁੱਛਾਂ ਕੀ ਆ। ਹਾਂ, ਕੀ ਕਹਿੰਨੀ ਆ?
ਆ ਤਾਂ ਇੱਥੇ ਰੱਖ। ਅੱਛਾ ਠੀਕ ਆ।
ਕੁਛ ਨਹੀਂ, ਤੇ ਐਵੇਂ ਵਾਜਾਂ ਮਾਰੀ ਜਾਨੀ ਆ। ਲਓ ਜੀ, ਇੱਧਰ ਹੁਣ ਕਰਨ ਲੱਗੇ ਰੋਟੀ ਪਾਣੀ ਦੀ ਤਿਆਰੀ। ਦੇਖੋ ਜੀ, ਇੱਧਰ ਨੂੰ ਮੂੰਹ ਕਰੋ ਜੀ, ਦਿਖਾਓ ਗਲੋ ਜਰਾ ਕਾ ਆ, ਕੀ ਬਾਤ ਹੈ।
ਆ ਬੜੇ ਫੇਰ ਲੱਗ ਲੈਂਦਾ ਇਹਨੂੰ।
ਆ ਜਾ ਪੁੱਤ, ਆ ਜਾ, ਆ ਜਾ। ਤੇ ਚਲੋ ਠੀਕ ਆ ਜੀ, ਹੁਣ ਆਪਾਂ ਵੀ ਰੋਟੀ ਪਾਣੀ ਖਾਂਦੇ ਆ ਜੀ।
ਹੋਰ ਕੀ।
ਗੁੜੀ ਚਲ ਗਈ ਕਿ ਅੰਦਰ ਹੀ ਆ?
ਨਹੀਂ, ਰੋਟੀ ਖਾਣੀ ਆ, ਮੈਂ ਰੋਟੀ ਲੱਗੀ ਆ ਪਾਣ ਬਸ।
ਓਕੇ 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 ਓਕੇ, ਚਲੋ ਠੀਕ ਆ, ਪਾਓ ਫਿਰ। ਹਾਂਜੀ ਭੈਣ ਜੀ, ਤੁਹਾਡੇ ਕਿੰਨੇ ਪੈਸੇ?
Free free free.
Free ਨਹੀਂ ਹੁੰਦਾ।
ਕੋਈ ਗੱਲ ਨਹੀਂ।
ਇੱਕ ਮਿੰਟ ਆਇਆ।
ਕੀ ਕਹਿੰਦੇ ਆ?
ਮੈਂ ਕਿਹਾ ਹਾਂਜੀ ਭੈਣ ਜੀ, ਕਿੰਨੇ ਪੈਸੇ ਤੁਹਾਡੇ? ਕਹਿੰਦੀ ਨਹੀਂ, ਫ੍ਰੀ ਫ੍ਰੀ ਫ੍ਰੀ।
ਅੱਛਾ,
ਮੈਂ ਕਿਹਾ ਫ੍ਰੀ ਨਹੀਂ ਹੈ ਜੀ, ਇਹ ਕਰਦੇ ਪ੍ਰਮੋਸ਼ਨ। ਹਾਂਜੀ ਦੱਸੋ।
ਮੈਂ ਬਾਅਦ ਚ ਦੱਸਦੀ ਆ।
ਆਇਆ ਫਿਰ ਮੈਂ ਇੱਕ ਮਿੰਟ।
ਏਦਾਂ ਹੀ ਤੁਸੀਂ ਤੇ ਲੈਣਾ ਨਾਲ।
ਦੇਖੋ ਜੀ, ਫ੍ਰੀ ਕਰਕੇ ਗੁਜ਼ਾਰਾ ਨਹੀਂ ਹੈਗਾ। ਸਾਡੀ ਦੀ ਵੀਡੀਓ ਦੇਖ ਕੇ ਜੇ ਕਿਸੇ ਨੇ ਤੈਨੂੰ ਸੱਦ ਲਿਆ ਪਰ ਕਰਨ ਲਈ, ਤਾਂ ਉਹਦੇ ਫ੍ਰੀ ਕਰੇਂਗੀ ਫਿਰ? ਰੇਟ ਦੱਸੋ ਆਪਣੇ। ਚਲੋ ਠੀਕ ਹੈ ਜੀ, ਇਹ ਕੁੜੀ ਸਾਡੀ ਆਪਣੀ ਆ ਜੀ, ਇਸ ਕਰਕੇ ਸਾਡੇ ਕੋਲ ਨਹੀਂ ਇਹਨੇ ਪੈਸੇ ਲੈਣੇ, ਰੋਟੀ ਖਾਣੀ ਇਹਨੇ ਸਾਡੇ ਕੋਲ। ਅਸੀਂ ਰੋਟੀ ਖਵਾ ਕੇ ਤੋਰ ਦੇਣੀ ਆ, ਠੀਕ ਹੈ ਨਾ? ਮੈਂ ਕਿਹਾ ਵੀ ਦੇਖੋ ਵੀ ਇਹ ਫ੍ਰੀ ਨਹੀਂ ਹੈਗਾ, ਕੁੜੀ ਸਾਡੀ ਆਪਣੀ ਆ, ਅਸੀਂ ਰੋਟੀ ਖਵਾ ਕੇ ਤੋਰ ਦੇਣੀ ਆ, ਸਾਡੇ ਕੋਲ ਨਹੀਂ ਇਹਨੇ ਪੈਸੇ ਲੈਣੇ। ਚਲੋ ਠੀਕ ਹੈ ਜੀ, ਮਿਲਦੇ ਆ ਜੀ, ਖਾਣਾ ਖਾਣ ਲੱਗੇ ਹੁਣ। ਇੱਧਰ ਆ ਗਈ ਆ ਰੋਟੀ ਸਾਡੀ, ਆਪਾਂ ਲੱਗੇ ਆ ਜੀ ਖਾਣ। ਤੇ ਉਹ ਦੇਖੋ ਜੀ, ਕੁੜੀ ਨੂੰ ਕਰਤੀ ਸ਼ੁਰੂ, ਇੱਧਰ ਪਾਣੀ ਪਾ ਕੇ ਇਹਨੇ ਵੀ ਸ਼ੁਰੂ ਕਰ ਦੇਣੀ ਆ। ਤੇ ਮਨਪ੍ਰੀਤ ਉਹ ਲੈ, ਉਹ ਵੀ ਆ ਹੀ ਗਈ।
ਕੋਈ ਮੌਕਾ ਨਾ ਛੱਡਿਆ ਕਰੋ।
ਇਹ ਨਹੀਂ ਕਹਿੰਦੀ ਭਾਬੀ ਰੋਟੀ ਬਣਾਉਣ ਲੱਗ ਪਈ। ਮੈਂ ਕਿਹਾ ਨਹੀਂ, ਰੋਟੀ ਨਹੀਂ ਬਣਾਉਣ ਲੱਗ ਪਈ, ਅਸੀਂ ਬਣਾ ਕੇ ਰੱਖੀ ਹੋਈ ਸੀਗੀ ਤੇ ਤੂੰ ਵਾਧੂ ਵਿੱਚ ਆ ਗਈ ਤੇ ਉਹ ਆਪਣੀਆਂ
ਨਹੀਂ ਨਹੀਂ, ਮੈਂ ਤਾਂ ਸਿਰਫ ਉਰੇ ਗੈਸ ਬੰਦ ਕਰਨੀ। ਹਾਂਜੀ, ਅਚਾਰ ਦੇਖੋ।
ਪਕਾਉਣ ਲੱਗ ਪਈ।
ਸਾਡਾ ਚੱਲਦਾ ਰਹਿੰਦਾ ਆ।
ਸਾਡਾ ਚੱਲਦਾ ਰਹਿੰਦਾ ਆ।
ਇਹ ਹੁਣ ਨਹੀਂ, ਸ਼ੁਰੂ ਤੋਂ ਹੀ ਚੱਲਦਾ ਆ।
ਵੀ ਹੋਰ ਜ਼ਿਆਦਾ ਹੋ ਜਾਣਾ ਜੇ।
ਇਹ ਤਾਂ ਕੁਝ ਵੀ ਨਹੀਂ ਹੈਗਾ ਅਜੇ, ਅਜੇ ਤਾਂ ਤੈਨੂੰ ਪਤਾ ਹੀ ਕੱਖ ਨਹੀਂ ਲੱਗਾ।
ਇਹ ਸ਼ੁਰੂ ਤੋਂ ਹੀ ਚੱਲਦਾ ਆ।
ਹਾਂ।
ਚਲੋ ਖਾਓ ਰੋਟੀ ਨੇ।
ਇੰਨੀ ਬੇਇੱਜ਼ਤੀ ਕੀਤੀ ਆ, ਬੇਇੱਜ਼ਤੀ ਦਾ ਉਹ ਰੋਟੀ ਨਹੀਂ ਹਜਮ ਹੁੰਦੀ ਜਿੰਨੀ ਦੇਰ ਕੋਈ ਕਰੇ ਨਾ ਇੱਥੇ ਆ ਕੇ।
ਬਹੁਤ ਬਸ ਕਰੋ, ਕੀ ਕਰਦੇ?
ਚਲੋ, ਠੀਕ ਆ ਜੀ।
ਫੜੋ, ਰੋਟੀ ਖਾਓ।
ਲੱਗਿਆ ਜੀ ਖਾਣ। ਤੇ ਉਹ ਮੇਰੀ ਨਹੀਂ ਕਰਦੀ ਹੁੰਦੀ ਕਦੇ ਕਦੇ, ਜਦੋਂ ਮੈਂ ਅੜਿੱਕੇ ਆ ਜਾਂਦਾ ਕਰਦੀ ਹੁੰਦੀ ਨਾ?
ਨਹੀਂ, ਉਹ ਨਹੀਂ ਕਰਦੀ।
ਕਰ ਦਿਆ ਕਰ, ਕੋਈ ਨਹੀਂ।
ਉਹਨੇ ਕਦੀ ਵੀ ਨਹੀਂ ਕੀਤੀ।
ਕਰ ਦਿਆ ਕਰ, ਕਰ ਦਿਆ ਕਰ।
3 ਵਜੇ ਤੱਕ ਹੈ, ਉਸ ਤੋਂ ਬਾਅਦ ਤੇਰੀ ਵਾਰੀ ਆ।
ਚਲੋ ਠੀਕ ਆ ਜੀ, ਮਿਲਦੇ ਆ ਰੋਟੀ ਖਾ ਕੇ।
ਲਓ ਜੀ, ਇੱਧਰ ਟਾਈਮ ਹੋ ਗਿਆ 6:30 ਤੇ ਇੱਧਰ ਅਸੀਂ ਲੱਗੇ ਆ ਚਾਹ ਪੀਣ। ਇੱਧਰ ਲਿਆਂਦੇ ਇਹਨਾਂ ਨੇ ਸਮੋਸੇ ਤੇ ਅਸੀਂ ਇੱਕ ਇੱਕ ਦੋ ਦੋ ਸਮੋਸੇ ਖਾਦੇ ਤੇ ਉੱਧਰ ਪਲਕ ਵੀ ਖਾਂਦੀ ਪਈ ਆ। ਦੇਖੋ ਜੀ, ਲਾਈਟ ਚੱਲ ਗਈ ਆ ਤੇ ਬਾਹਰ ਇੰਨੀ ਨੇਰੀ। ਤੁਹਾਨੂੰ ਮੌਸਮ ਦਿਖਾ ਦੇ ਬਾਹਰ। ਓਏ ਹੋਏ, ਦੇਖੋ ਜੀ, ਓਏ ਹੋਏ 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 ਹੋਏ। ਓ, ਸਾਡਾ ਦਰਵਾਜ਼ਾ ਹਮੇਸ਼ਾ ਦੀ ਤਰ੍ਹਾਂ ਬਹੁਤ ਖੜਕਦਾ ਆ, ਕਿਉਂਕਿ ਇਹਨੂੰ ਆਦਤ ਆ। ਇਹ ਵਿਚਾਰਾ ਠੀਕ ਨਹੀਂ ਜਦ ਤੱਕ ਕਰਵਾਇਆ ਤੇ ਹਟਣਾ ਨਹੀਂ ਹੈਗਾ। ਬਹੁਤ ਹਨੇਰੀ ਆ। ਹਾਂਜੀ, ਪੀ ਲੈ ਚਾਹ। ਹੋਰ ਕੀ, ਤੁਸੀਂ ਵਧਾਇਓ ਦੁਕਾਨ ਫੇਰ, ਹਨਾ। 2 ਮਿੰਟ ਰੁਕ ਜਾਓ, ਹਨੇਰੀ ਬਹੁਤ ਆ। ਚਲੋ ਜੀ, ਪੀ ਲਈਏ ਚਾਹ ਵੀ, ਸਾਡੀ ਠੰਡੀ ਹੋ ਜਾਣੀ ਤੇ ਮਿਲਦੇ ਆ ਜੀ ਤੁਹਾਨੂੰ। ਬਣੇ ਰਹੋ ਸਾਡੇ ਬਲੌਗ ਨਾਲ। ਅਸੀਂ ਕਰਦੇ ਪਏ ਸੀ ਕਟਿੰਗ, ਇਸ ਕਰਕੇ ਅਸੀਂ ਬਲੌਗ ਨਹੀਂ ਬਣਾਇਆ। ਨਿਆਣੇ ਵੀ ਆਦੇ ਵੀਡੀਓ ਬਣਾਉਣਗੇ।
ਚਾਹ ਦਾ ਕਿਹਾ ਤੇ ਮੈਂ ਕਿਹਾ ਚਲੋ ਬਣਾਓ ਮਾੜਾ, ਇੱਕ ਇੱਕ ਦੋ ਦੋ ਸਮੋਸੇ ਖਾਈਏ, ਫੇਰ ਬਣਾਇਆ ਬਲੌਗ।
ਚਲੋ ਜੀ, ਮਿਲਦੇ ਆ ਜੀ ਫੇਰ।
ਜੀ ਆਪਾਂ ਆਏ ਸੀ ਕੋਠੇ ਤੇ, ਤੇ ਇੱਧਰ ਸਾਡਾ ਆ ਵੀ ਹੋ ਗਿਆ ਗਿੱਲਾ ਤੇ ਤਾਕੀ ਚੋਂ ਸਾਡੇ ਤਾਕੀ ਚੋਂ ਬਾਛੜ ਬਹੁਤ ਆਉਂਦੀ ਆ।
ਬਾਛੜ ਬਹੁਤ ਆ।
ਸਾਡੇ ਨਾ ਉੱਪਰ ਦਾ ਬਣਾਇਆ ਤਾਂ ਹੈ, ਪਰ ਸੈਟਿੰਗ ਨਹੀਂ ਹੈਗੀ ਉਹਦੀ ਚੱਜ ਨਾਲ।
ਟੁੱਟ ਗਿਆ ਆ।
ਹਾਂ।
ਮੁੜ ਕੇ ਲੱਗਾ ਹੀ ਨਹੀਂ ਹੈ।
ਲੱਗਾ ਹੀ ਨਹੀਂ ਸ਼ੀਸ਼ਾ ਹੈਗਾ। ਚਲੋ, ਤੇ ਮਹਾਰਾਜ ਬਾਹਰ ਦੇਖੋ ਜੀ, ਬੱਤੀ ਗਈ ਆ, ਹਨੇਰੀ ਤੂਫਾਨ ਇੰਨਾ ਹੈਗਾ ਆ, ਤੁਸੀਂ ਇੱਥੋਂ ਅੰਦਾਜ਼ਾ ਲਾ ਸਕਦੇ ਆ ਵੀ ਆਹ ਦੇਖੋ ਕਿੰਨੀ ਜ਼ਿਆਦਾ ਹਨੇਰੀ ਆ। ਤੇ
ਮੈਨੂੰ ਲੱਗਦਾ ਨਹੀਂ ਰਾਤ ਨੂੰ ਬੱਤੀ ਆਉਣੀ।
ਬੱਤੀ ਨਹੀਂ ਆਉਣੀ।
ਔਖਾ ਕੰਮ ਆ।
ਆਹ ਦੇਖੋ।
ਹਟਦੀ ਨਹੀਂ ਸ਼ਾਮ ਦੇ 6।
ਆਹ ਦੇਖੋ ਹਨੇਰੀ ਕਿੰਨੀ ਹੈ ਜੀ। ਚਲੋ ਚਲੋ, ਦੇਖਦੇ ਆ ਜੀ ਕੀ ਬਣਦਾ ਆ। ਬੱਤੀ ਨਹੀਂ ਆਉਣੀ ਹੈਗੀ ਰਾਤ ਨੂੰ। ਹਾਂ, ਮੁਸ਼ਕਲ ਆ ਬੱਤੀ ਦਾ।
ਇੱਕੋ ਹੀ ਕਮਰੇ ਵਿੱਚ ਵੱਡੇ ਜਿਹੇ।
ਆ ਇੱਕੋ ਇੱਕੋ 'ਚ ਪੈ ਜਾਂਗੇ। ਹੋਰ ਹੋਰ ਠੀਕ, ਇੱਕੋ ਪੱਖਾ ਚਲਾ ਕੇ।
ਚੱਲੂਗਾ।
ਆਹੋ, ਚਲੋ।
ਜੇ ਦੋ ਚੱਲੇ ਤਾਂ ਫਿਰ ਇਨਵਰਟਰ ਨੇ।
ਬਿਲਕੁਲ ਬਿਲਕੁਲ ਬਿਲਕੁਲ। ਕੀ ਪਤਾ ਕੱਢ ਵੀ ਜਾਵੇ, ਆਪਾਂ ਮੁੜ ਕੇ ਚਲਾ ਕੇ ਨਹੀਂ ਦੇਖਿਆ, ਪਰ ਰਿਸਕ ਨਹੀਂ ਨਾ ਲੈਣੇ ਹੈਗੇ। ਚਲੋ ਠੀਕ ਆ ਜੀ, ਮਿਲਦੇ ਆ ਜੀ, ਬਣੇ ਰਹੀਓ ਬਲੌਗ ਨਾਲ। ਚੱਲਦੇ ਆ, ਰੋਟੀ ਪਾਣੀ ਖਾਂਦੇ ਆ ਜੀ।
ਰੋਟੀ ਪਾਣੀ ਦਾ ਤਾਂ ਨਵੇੜੀਏ ਕੰਮ।
ਹੋਰ ਹੋਰ। ਲਓ ਜੀ, ਇੱਧਰ ਆ ਗਈ ਆ ਜੀ ਰੋਟੀ ਹੁਣ, ਤੇ ਬੱਤੀ ਹਜੇ ਤੱਕ ਨਹੀਂ ਆਈ ਹੈਗੀ। ਅੱਜ ਖਿੜਕੀ ਖੋਲ ਕੇ ਬੈਠੇ ਆ, ਬਾਹਰੋਂ ਹਵਾ ਬਹੁਤ ਠੰਡੀ ਠੰਡੀ ਆ ਰਹੀ ਆ। ਤੇ ਚਲੋ ਕਰਦੇ ਆ ਜੀ ਇੱਥੇ ਬਲੌਗ the and ਆਪਾਂ। ਚਲੋ, ਬਾਏ ਨਹੀਂ ਕਰਨਾ ਜੀ, ਮੰਮਾ ਨੇ ਬੋਲਣਾ ਪਹਿਲਾਂ। ਚਲੋ।
ਹਾਂਜੀ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਚੈਨਲ ਸਾਡੇ ਨੂੰ ਸਬਸਕ੍ਰਾਈਬ ਵੀ ਕਰਿਓ। ਦੱਸਿਓ ਤੁਹਾਡੇ ਵੀ ਮੀਂਹ ਪਿਆ? ਸਾਡੇ ਬਹੁਤ ਮੀਂਹ, ਹਨੇਰੀ, ਬੁਰਾ ਹਾਲ।
ਹਾਂ, ਚਲੋ ਠੀਕ ਹੈ ਜੀ।
ਜੀ, ਮਿਲਦੇ ਆ ਕੱਲ
ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.